ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sakhi Bebe Nanki ji। Bebe Nanaki ਸਿੱਖ ਇਤਿਹਾਸ ਦੀ ਉਹ ਮਾਣਯੋਗ ਹਸਤੀ ਹਨ, ਜਿਨ੍ਹਾਂ ਨੇ ਰੱਬੀ ਨੂਰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਸਭ ਤੋਂ ਪਹਿਲਾਂ ਪਰਮਾਤਮਾ ਦਾ ਰੂਪ ਜਾਣਿਆ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਬੇਬੇ ਨਾਨਕੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਉਪਦੇਸ਼ਾਂ ਨੂੰ ਸਭ ਤੋਂ ਪਹਿਲਾਂ ਧਾਰਨ ਕਰਨ ਵਾਲੀ ਸਿੱਖ ਸੀ। ਬੇਬੇ ਨਾਨਕੀ ਨੇ ਗੁਰੂ ਨਾਨਕ ਨੂੰ ਆਪਣਾ ਭਰਾ ਨਹੀਂ, ਬਲਕਿ ਲੋਕਾਈ ਨੂੰ ਪਰਮਾਤਮਾ ਦਾ ਨਾਮ ਜਪਾ ਕੇ ਤਾਰਨ ਵਾਲਾ ਅਵਤਾਰ ਜਾਣਿਆ ਸੀ। ਉਹ ਗੁਰੂ ਜੀ ਦਾ ਬਹੁਤ ਸਤਿਕਾਰ ਕਰਦੇ ਸਨ। ਇਸੇ ਲਈ ਉਹ ਭਾਵੇਂ ਉਮਰ ਵਿੱਚ ਬੇਸ਼ੱਕ ਗੁਰੂ ਜੀ ਨਾਲੋਂ ਪੰਜ ਸਾਲ ਵੱਡੇ ਸਨ, ਪਰ ਕਦੇ ਵੀ ਗੁਰੂ ਜੀ ਨੂੰ ਆਪਣੇ ਪੈਰੀਂ ਹੱਥ ਨਹੀਂ ਲਾਉਣ ਦਿੰਦੇ ਸਨ। ਬੇਬੇ ਨਾਨਕੀ ਜੀ ਦਾ ਜਨਮ ਆਪਣੇ ਨਾਨਕੇ ਪਿੰਡ ਚਾਹਲ, ਥਾਣਾ ਬਰਕੀ, ਜ਼ਿਲ੍ਹਾ ਲਾਹੌਰ ਵਿਖੇ ਸੰਨ ਚੌਦਾਂ ਸੌ ਚੌਂਹਠ ਈਸਵੀ ਨੂੰ ਹੋਇਆ। ਆਪ ਜੀ ਦੇ ਨਾਨਾ ਰਾਮ ਜੀ, ਮਾਮਾ ਕ੍ਰਿਸ਼ਨ ਜੀ ਅਤੇ ਨਾਨੀ ਪਰਾਈ ਜੀ ਆਪ ਨੂੰ ਬਹੁਤ ਪਿਆਰ ਕਰਦੇ ਸਨ। ਨਾਨਕੇ ਰਹਿਣ ਕਰਕੇ ਆਪ ਦਾ ਨਾਂ ਨਾਨਕੀ ਹੀ ਪੈ ਗਿਆ। ਆਪ ਜੀ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਅਤੇ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਜੀ ਸੀ। ਆਪ ਜੀ ਦਾ ਵਿਆਹ ਜੈ ਰਾਮ ਜੀ ਨਾਲ ਹੋਇਆ। ਉਹ ਇੱਕ ਸਰਕਾਰੀ ਅਫ਼ਸਰ ਸਨ, ਜੋ ਸੁਲਤਾਨਪੁਰ ਵਿਖੇ ਕੰਮ ਕਰਦੇ ਸਨ। ਸੁਲਤਾਨਪੁਰ ਵਿਖੇ ਨੌਕਰੀ ਸਮੇਂ ਗੁਰੂ ਜੀ ਦੁਆਰਾ ਉੱਥੇ ਸੰਗਤ ਸਥਾਪਿਤ ਕਰਨ ਵਿੱਚ ਬੇਬੇ ਜੀ ਨੇ ਅਹਿਮ ਯੋਗਦਾਨ ਪਾਇਆ। ਬੇਬੇ ਨਾਨਕੀ ਜੀ ਦੇ ਗੁਰੂ ਜੀ ਦੇ ਰੱਬੀ ਮੂਰਤ ਹੋਣ ਤੇ ਦ੍ਰਿੜ ਨਿਸ਼ਚੇ ਦਾ ਪਤਾ ਉਸ ਘਟਨਾ ਤੋਂ ਲੱਗਦਾ ਹੈ, ਜਦੋਂ ਗੁਰੂ ਜੀ ਵੇਈਂ ਨਦੀ ਵਿੱਚ ਇਸ਼ਨਾਨ ਕਰਨ ਗਏ, ਤਿੰਨ ਦਿਨ ਅਲੋਪ ਰਹੇ ਸਨ। ਉਸ ਸਮੇਂ ਬਾਕੀ ਸਾਰੇ ਸੁਲਤਾਨਪੁਰ ਵਾਸੀ ਆਖ ਰਹੇ ਸਨ ਕਿ ਗੁਰੂ ਜੀ ਨਦੀ ਵਿੱਚ ਡੁੱਬ ਗਏ ਹਨ ਜਾਂ ਉਹਨਾਂ ਨੂੰ ਕੋਈ ਜਾਨਵਰ ਖਾ ਗਿਆ ਹੈ, ਪਰ ਬੇਬੇ ਨਾਨਕੀ ਜੀ ਸਭ ਨੂੰ ਆਖਣ ਲੱਗੇ, ਐਸਾ ਨਹੀਂ ਹੈ, ਮੇਰਾ ਵੀਰ ਨਾਨਕ ਬੜੀ ਸਮਰੱਥਾ ਵਾਲਾ ਹੈ, ਉਹ ਜਿੱਥੇ ਵੀ ਹੋਵੇਗਾ ਸਹੀ ਸਲਾਮਤ ਹੋਵੇਗਾ ਤੇ ਜਲਦੀ ਵਾਪਸ ਆ ਜਾਵੇਗਾ। ਬੇਬੇ ਨਾਨਕੀ ਦਾ ਗੁਰੂ ਜੀ ਪ੍ਰਤੀ ਸਨੇਹ ਦਾ ਉਸ ਘਟਨਾ ਤੋਂ ਵੀ ਪਤਾ ਲੱਗਦਾ ਹੈ, ਜਦੋਂ ਇੱਕ ਵਾਰੀ ਗੁਰੂ ਜੀ ਦੀ ਸੱਸ ਚੰਦੋ ਨੇ ਬੇਬੇ ਨਾਨਕੀ ਜੀ ਨੂੰ ਕਿਹਾ ਸੀ ਕਿ ਉਹ ਆਪਣੇ ਭਰਾ ਨੂੰ ਸਮਝਾਵੇ ਕਿ ਆਪਣੀ ਕਮਾਈ ਸਾਂਭੇ, ਐਵੇਂ ਗਰੀਬਾਂ ਵਿੱਚ ਨਾ ਵੰਡੀ ਜਾਵੇ। ਤਾਂ ਬੇਬੇ ਨਾਨਕੀ ਨੇ ਕਿਹਾ ਸੀ, ਮਾਸੀ ਜੀ, ਮੈਂ ਉਸਨੂੰ ਕੀ ਸਮਝਾਵਾਂ? ਉਹ ਕੋਈ ਚੋਰ ਨਹੀਂ, ਕੋਈ ਜੁਆਰੀ ਨਹੀਂ, ਕੋਈ ਬੁਰਾ ਕੰਮ ਨਹੀਂ ਕਰਦਾ। ਉਹ ਪੁੰਨ ਦਾਨ ਕਰਦਾ ਹੈ, ਨੰਗੇ ਭੁੱਖੇ ਦੀ ਮਦਦ ਕਰਦਾ ਹੈ ਤਾਂ ਆਪਣੀ ਕਮਾਈ ਵਿੱਚੋਂ ਕਰਦਾ ਹੈ। ਉਹ ਰੱਬ ਦਾ ਨੂਰ ਹੈ। ਮੈਂ ਉਸ ਰੱਬੀ ਪੁਰਸ਼ ਨੂੰ ਕੀ ਸਮਝਾ ਸਕਦੀ ਹਾਂ? ਚੰਦੋ ਇਹ ਜਵਾਬ ਸੁਣ ਕੇ ਲਾਜਵਾਬ ਹੋ ਗਈ। ਬੇਬੇ ਨਾਨਕੀ ਜੀ ਉੱਪਰ ਗੁਰੂ ਨਾਨਕ ਦੇਵ ਜੀ ਦੇ ਇਲਾਹੀ ਬਚਨਾਂ ਦਾ ਅਸਰ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹ ਮਹਾਨ ਹਸਤੀ ਬਣ ਚੁੱਕੇ ਸਨ। ਇਸ ਦਾ ਪ੍ਰਮਾਣ ਭਾਈ ਜੈ ਰਾਮ ਜੀ ਦੇ ਉਹ ਬਚਨ ਹਨ ਜੋ ਬੇ ਉਹਨਾਂ ਨੇ ਬੇਬੇ ਨਾਨਕੀ ਜੀ ਨੂੰ ਆਖੇ ਸਨ, ਬਹੂ ਜੀ, ਤੂੰ ਨਾਨਕ ਦੀ ਭੈਣ ਹੈ ਤੇ ਤੈਨੂੰ ਇਸ ਦਾ ਅਸਰ ਹੈ ਤੇ ਅਸੀਂ ਐਵੇਂ ਦੇ ਭਰਮ ਵਿੱਚ ਭਟਕਦੇ ਹਾਂ। ਧੰਨ ਪਰਮੇਸ਼ਰ ਜੀ ਹੈ, ਧੰਨ ਨਾਨਕ ਜੀ ਹੈ, ਤੂੰ ਵੀ ਧੰਨ ਹੈ ਜੋ ਉਸਦੀ ਭੈਣ ਹੈ ਅਤੇ ਥੋੜ੍ਹੇ ਥੋੜ੍ਹੇ ਅਸੀਂ ਵੀ ਧੰਨ ਹਾਂ ਜੋ ਤੇਰੇ ਨਾਲ ਸਾਡਾ ਸੰਜੋਗ ਹੈ। ਬੇਬੇ ਨਾਨਕੀ ਆਪਣੇ ਭਰਾ ਗੁਰੂ ਨਾਨਕ ਨੂੰ ਅਕਾਲ ਪੁਰਖ ਦਾ ਸਰੂਪ ਸਮਝਦੀ ਸੀ ਕਿ ਉਹ ਇਸ ਦੁਨੀਆ ਨੂੰ ਤਾਰਨ ਲਈ ਬੰਦੇ ਦੇ ਰੂਪ ਵਿੱਚ ਰੱਬ ਆਇਆ ਹੈ, ਜੋ ਕਿ ਸਾਰੀ ਲੁਕਾਈ ਨੂੰ ਪ੍ਰਭੂ ਦੇ ਨਾਮ ਸਿਮਰਨ ਵਿੱਚ ਲਾਉਣਾ ਚਾਹੁੰਦਾ ਹੈ ਤਾਂ ਜੋ ਉਹ ਆਪਣਾ ਜਨਮ ਸਫਲਾ ਕਰ ਸਕਣ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲੀ ਉਦਾਸੀ ਤੇ ਜਾਣ ਸਮੇਂ ਭਾਈ ਫਰਿੰਦੇ ਜੀ ਪਾਸੋਂ ਜਿਹੜੀ ਰਬਾਬ ਬਣਵਾਈ ਸੀ, ਉਸ ਦੀ ਰਕਮ ਬੇਬੇ ਨਾਨਕੀ ਜੀ ਨੇ ਹੀ ਦਿੱਤੀ ਸੀ। ਪਹਿਲੀ ਉਦਾਸੀ ਤੋਂ ਵਾਪਸੀ ਸਮੇਂ ਗੁਰੂ ਜੀ ਬੇਬੇ ਜੀ ਦੇ ਪ੍ਰੇਮ ਦੇ ਖਿੱਚੇ ਹੋਏ ਸਿੱਧਾ ਸੁਲਤਾਨਪੁਰ ਹੀ ਆਏ ਸਨ। ਬੇਬੇ ਨਾਨਕੀ ਜੀ ਦੀ ਯਾਦ ਨੂੰ ਤਾਜ਼ਾ ਕਰਦਾ ਇੱਕ ਖੂਹ, ਤੰਦੂਰ ਤੇ ਮਕਾਨ ਸੁਲਤਾਨਪੁਰ ਵਿਖੇ ਮੌਜੂਦ ਹੈ, ਜੋ ਅੱਜ ਵੀ ਭੈਣ ਭਰਾ ਦੇ ਪਿਆਰ ਨੂੰ ਦਾਸਤਾਨ ਸੁਣਾ ਰਿਹਾ ਹੈ। ਬੇਬੇ ਜੀ ਤਕਰੀਬਨ ਛਿਆਲੀ ਸਾਲ ਸੁਲਤਾਨਪੁਰ ਵਿਖੇ ਰਹੇ। ਸੰਨ ਪੰਦਰਾਂ ਸੌ ਅਠਾਰਾਂ ਈਸਵੀ ਵਿੱਚ ਬੇਬੇ ਨਾਨਕੀ ਜੀ ਅਕਾਲ ਚਲਾਣਾ ਕਰ ਗਏ। ਗੁਰੂ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ।